ਅੱਜ ਪ੍ਰੈਜ਼ੀਡੈਂਟ ਡੋਨਲਡ Trump ਉਹਨਾਂ ਨੇ ਰਸ਼ੀਆ ਦੇ ਪ੍ਰੈਜ਼ੀਡੈਂਟ ਪੁਤਿਨ ਨੂੰ ਇਹ ਕਿਹਾ ਵੀ ਉਹ Absolutely Crazy ਹੈਗਾ, ਜਿਸ ਹਿਸਾਬ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਅ, ਜੋ ਮਿਜ਼ਾਈਲਸ ਆ ਉਹ ਅ, ਯੂਕਰੇਨ ਦੇ ਉੱਤੇ ਛੱਡੀਆਂ ਹੈਗੀਆਂ, ਬਹੁਤ ਲੋਕਾਂ ਦੀਆਂ ਜਿਹੜੀਆਂ ਆ ਅ, ਮੌਤਾਂ ਆ ਉਹ ਵੀ ਹੋ ਗਈਆਂ ਹੈਗੀਆਂ। ਸੋ ਇਸ ਸੰਬੰਧ ਦੇ ਵਿੱਚ ਪਹਿਲੀ ਵਾਰੀ ਜਿਹੜੇ ਰਸ਼ੀਆ ਵਾਲੇ ਵੀ ਬੜੇ ਸਰਪ੍ਰਾਈਜ਼ ਹੋਏ ਆ ਵੀ ਪ੍ਰੈਜ਼ੀਡੈਂਟ ਡੋਨਲਡ Trump ਉਹਨਾਂ ਨੇ ਰਸ਼ੀਆ ਦੇ ਪ੍ਰੈਜ਼ੀਡੈਂਟ ਪੁਤਿਨ ਨੂੰ ਕ੍ਰੇਜ਼ੀ ਤੱਕ ਜਿਹੜਾ ਕਹਿ ਦਿੱਤਾ ਹੈਗਾ।
ਹੂੰ।
ਪ੍ਰੈਜ਼ੀਡੈਂਟ Trump ਉਹਨਾਂ ਨੇ ਇਹ ਕਿਹਾ ਵੀ ਅ, ਸ਼ਹਿਰਾਂ ਦੇ ਵਿੱਚ ਰੌਕੇਟਸ ਛੱਡਣੇ ਤੇ ਲੋਕਾਂ ਨੂੰ ਮਾਰਨਾ ਵੀ ਮੈਂ ਇਸ ਨੂੰ ਪਸੰਦ ਨਹੀਂ ਕਰਦਾ, ਇਹ ਟੋਟਲੀ ਕ੍ਰੇਜ਼ੀਨੈਸ ਹੈਗੀ ਆ। ਅ, ਪਿਛਲੇ ਲੰਮੇ ਸਮੇਂ ਤੋਂ ਪ੍ਰੈਜ਼ੀਡੈਂਟ ਡੋਨਲਡ Trump ਹੋਣੀ ਕੋਸ਼ਿਸ਼ ਕਰ ਰਹੇ ਆ ਵੀ ਯੂਕਰੇਨ ਤੇ ਰਸ਼ੀਆ ਦੀ ਜਿਹੜੀ ਜੰਗ ਆ ਉਹ ਬੰਦ ਹੋ ਜਾਏ, ਤਾਂ ਕਿ ਅ, ਉਹ ਹਮੇਸ਼ਾ ਹੀ ਕਹਿੰਦੇ ਆ ਵੀ ਬਹੁਤ ਲੋਕਾਂ ਦੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਦੀ ਮੌਤ ਹੋ ਚੁੱਕੀ ਆ ਤੇ ਅ, ਕਿਸੇ ਟਾਈਮ ਵੀ ਜਿਹੜਾ ਆ ਇਹ ਲੜਾਈ ਬਹੁਤ ਜ਼ਿਆਦਾ ਵੱਧ ਸਕਦੀ ਹੈਗੀ ਆ, ਕਿਉਂਕਿ ਰਸ਼ੀਆ ਦੇ ਕੋਲ ਨਿਊਕਲੀਅਰ ਵੈਪਨਸ ਹੈਗੇ ਆ। ਸੋ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਇਹ ਪੋਸਟ ਪਾਈ ਹੈਗੀ ਆ ਅ, ਤੇ ਉਸ ਤੋਂ ਬਾਅਦ ਰਸ਼ੀਆ ਦਾ ਵੀ ਜਿਹੜਾ ਰਿਸਪੌਂਸ ਆਇਆ, ਉਹ ਕਹਿੰਦੇ ਵੀ ਅਸੀਂ ਇਸ ਗੱਲ ਤੋਂ ਖੁਸ਼ ਨਹੀਂ ਆ ਜਿਸ ਹਿਸਾਬ ਦੇ ਨਾਲ ਪ੍ਰੈਜ਼ੀਡੈਂਟ ਡੋਨਲਡ Trump ਉਹਨਾਂ ਨੇ ਰਸ਼ੀਆ ਦੇ ਪ੍ਰੈਜ਼ੀਡੈਂਟ ਨੂੰ ਅ, ਜੋ ਕ੍ਰੇਜ਼ੀ ਕਿਹਾ ਹੈ।
ਹੂੰ। ਹੂੰ।
ਦੂਸਰੇ ਪਾਸੇ ਯੂਕਰੇਨ ਦੇ ਪ੍ਰੈਜ਼ੀਡੈਂਟ ਜ਼ੈਲੈਂਸਕੀ ਉਹਨਾਂ ਨੇ ਇਹ ਕਿਹਾ ਵੀ ਮੈਂ ਤਾਂ ਪਹਿਲੇ ਦਿਨ ਤੋਂ ਹੀ ਕਹਿ ਰਿਹਾ ਵੀ ਰਸ਼ੀਆ ਵਾਲਿਆਂ ਦੀ ਕੀ ਪੋਜੀਸ਼ਨ ਹੈਗੀ, ਰਸ਼ੀਆ ਵਾਲਿਆਂ ਦਾ ਕੀ ਹਾਲ ਹੈਗਾ, ਵੀ ਸਾਨੂੰ ਲਗਾਤਾਰ ਉਹ ਮਾਰ ਰਹੇ ਹੈਗੇ, ਹਰ ਪਾਸਿਓਂ ਸਾਡੀ ਜਿਹੜੀ ਧਰਤੀ ਆ ਉਹਦੇ ਉੱਤੇ ਜਿਹੜਾ ਆ ਕਬਜ਼ਾ ਕਰ ਰਹੇ ਹੈਗੇ ਆ। ਅ, ਮਾਸਕੋ ਨੇ ਇਦਾਂ ਦਾ ਹਾਰਸ਼ ਰਿਐਕਸ਼ਨ ਤਾਂ ਨਹੀਂ ਕੀਤਾ ਪ੍ਰੈਜ਼ੀਡੈਂਟ Trump ਉਹਨਾਂ ਦੇ ਅਗੇਂਸਟ, ਪਰ ਕ੍ਰੈਮਲਿਨ ਦੇ ਸਪੋਕਸਮੈਨ ਦਮਿਤਰੀ ਪੈਸਕੋਵ ਅ, ਉਹਨਾਂ ਨੇ ਇਹ ਕਿਹਾ ਵੀ ਯੂ ਐਸ ਦੇ ਪ੍ਰੈਜ਼ੀਡੈਂਟ ਜੋ ਪ੍ਰੈਸ਼ਰ ਤਾਂ ਕਰ ਰਹੇ ਆ ਰਸ਼ੀਆ ਤੇ ਯੂਕਰੇਨ ਦੋਨਾਂ ਮੁਲਕਾਂ ਨੂੰ ਵੀ ਤਾਂ ਕਿ ਜਿਹੜੀ ਲੜਾਈ ਆ ਉਹ ਬੰਦ ਹੋ ਸ- ਸਕੇ। ਇਹ ਸਾਰਾ ਕੁਝ ਇਸਤਾਨਬੁਲ ਦੇ ਵਿੱਚ ਮੀਟਿੰਗ ਹੋ ਰਹੀ ਹੈਗੀ ਆ, ਪਰ ਇਸ ਟਾਈਮ ਦੇ ਉੱਤੇ ਅ, ਜੋ ਪ੍ਰੈਜ਼ੀਡੈਂਟ ਰਸ਼ੀਆ ਦੇ ਬਾਬਤ ਇਦਾਂ ਦੇ ਸ਼ਬਦ ਬੋਲਣੇ ਉਹ ਬਿਲਕੁਲ ਸਹੀ ਨਹੀਂ ਤੇ ਅਸੀਂ ਬਹੁਤ ਜ਼ਿਆਦਾ ਜਿਹੜੇ ਆ ਸਰਪ੍ਰਾਈਜ਼ ਹੋ ਗਏ ਹੈਗੇ ਆ। ਪ੍ਰੈਜ਼ੀਡੈਂਟ Trump ਉਹਨਾਂ ਨੇ ਅ, ਜੋ ਯੂਕਰੇਨ ਦੇ ਪ੍ਰੈਜ਼ੀਡੈਂਟ ਵਲਾਡੀਮੀਰ ਜ਼ੈਲੈਂਸਕੀ ਆ ਉਹਨਾਂ ਦੇ ਅਗੇਂਸਟ ਵੀ ਜਿਹੜੇ ਹਾਰਸ਼ ਵਰਡ ਆ ਅ, ਉਹ ਵਰਤੇ ਹੈਗੇ ਆ। ਅ, ਉਹਨਾਂ ਨੇ ਇਹ ਕਿਹਾ ਆ ਵੀ ਅ, ਉਹ ਵੀ ਅਗਰੈਸਿਵ ਨਹੀਂ ਹੈ ਤਾਂ ਕਿ ਜਿਹੜੀ ਲੜਾਈ ਆ ਉਸ ਨੂੰ ਖਤਮ ਕੀਤਾ ਜਾ ਸਕੇ।
ਜੀ।
ਅ, ਤੇ ਉਹਨਾਂ ਨੇ ਇਹ ਕਿਹਾ ਵੀ ਅਸੀਂ ਸਾਰੀ ਟਾਈਮ ਜਿਹੜੀ ਆ ਅ, ਯੂਕਰੇਨ ਦੀ ਹੈਲਪ ਨਹੀਂ ਕਰ ਸਕਦੇ ਹੈਗੇ। ਅ, ਸੋ ਮ, ਯੂਕਰੇਨ ਦੇ ਪ੍ਰੈਜ਼ੀਡੈਂਟ ਨੂੰ ਗੱਲਬਾਤ ਜਿਹੜੀ ਆ ਉਹ ਜਲਦੀ ਤੋਂ ਜਲਦੀ ਜਿਹੜੀ ਆ ਅ, ਰਸ਼ੀਆ ਵਾਲਿਆਂ ਦੇ ਨਾਲ ਕਰਨੀ ਚਾਹੀਦੀ ਹੈਗੀ ਆ ਤਾਂ ਕਿ ਜਿਹੜੀ ਲੜਾਈ ਆ ਉਹ ਛੇਤੀ ਖਤਮ ਹੋ ਸਕੇ।
ਜੀ।
ਮਿਸਟਰ Trump ਉਹਨਾਂ ਨੇ ਇਹ ਕਿਹਾ ਆ ਵੀ ਅ, ਉਹਦੀ ਰਿਸਪੌਂਸਿਬਿਲਟੀ ਉਹ ਆਪਣੇ ਆਪ ਸਮਝਦੇ ਆ ਵੀ ਮੈਂ ਇਹ ਜਿਹੜੀ ਲੜਾਈ ਆ ਜਲਦੀ ਤੋਂ ਜਲਦੀ ਜਿਹੜੀ ਖਤਮ ਕਰ ਸਕਾਂ। ਉਹ ਕਹਿੰਦੇ ਵੀ ਮੈਂ ਇਲੈਕਸ਼ਨ ਦੇ ਦੌਰਾਨ ਵੀ ਪਹਿਲੇ ਦਿਨ ਤੋਂ ਹੀ ਇਹ ਕਹਿੰਦਾ ਆ ਰਿਹਾ ਆ ਵੀ ਕਿਸੇ ਵੀ ਮੁਲਕ ਦੇ ਵਿੱਚ ਜਿਹੜਾ ਲੜਾਈ ਝਗੜਾ ਨਹੀਂ ਹੋਣਾ ਚਾਹੀਦਾ ਹੈਗਾ।
ਜੀ।